ਪਿਆਜ਼ ਇਹ ਕੱਟ ਕੇ ਰੱਖਿਆ ਹੋਇਆ, ਪਿਆਜ਼ ਇਦਾਂ ਕੱਟ ਕੇ ਇੰਨੇ ਇੰਨੇ ਪੀਸ ਕਰਕੇ ਆਪਾਂ ਖਾਣੇ ਨੇ।
ਜੀ ਜੀ।
ਠੀਕ ਹੈ, ਇਹਦੇ ਵਿੱਚ ਅਸੀਂ ਕਿੰਨੇ ਚਮਚੇ ਪਾਣੇ ਨੇ ਸੇਬ ਦਾ ਸਿਰਕਾ?
ਜੀ ਜੀ।
ਆਹ ਦੇਖੋ ਜੀ, ਇਹ ਇੱਕ,
ਠੀਕ ਹੈ ਜੀ,
ਤੇ ਆਹ ਦੋ, ਦੋ ਸੇਬ ਦੇ ਸਿਰਕੇ ਪਾ ਲੈਣੇ ਨੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ, ਹਾਂ, ਚੰਗੀ ਤਰ੍ਹਾਂ ਨਾ ਇਹਨੂੰ ਮਿਕਸ ਅਪ ਕਰ ਲੈਣਾ। ਤੇ ਰੋਟੀ ਖਾਣ ਤੋਂ ਪੰਦਰਾਂ ਵੀਹ ਮਿੰਟ ਪਹਿਲਾਂ ਆਪਾਂ ਇਹ ਸੇਬ ਦੇ ਸਿਰਕੇ ਤੇ ਪਿਆਜ਼ ਜੇ ਖਾਵਾਂਗੇ, ਵਧੀ ਹੋਈ ਗੋਗੜ ਤੋਂ ਖਹਿੜਾ ਛਡਾਵਾਂਗੇ।
ਕੀ ਬਾਤ ਹੈ।
ਹਾਂਜੀ, ਬਿਲਕੁਲ।
ਅੱਛਾ ਜੀ, ਬਸ ਇਹ ਇਹ ਇੰਨਾ ਕੁ ਮਤਲਬ ਇਹ ਖੱਟਾ ਪਾਣੀ ਤੇ ਇਹ ਪਿਆਜ਼ ਕੰਮ ਕਰ ਜੇਗਾ?
ਕਰੇਗਾ ਜੀ, ਕਰੇਗਾ। ਜਿਨ੍ਹਾਂ ਦੀ ਚਰਬੀ ਜ਼ਿਆਦਾ ਵਧੀ ਹੋਈ ਹੈ, ਜਿਨ੍ਹਾਂ ਦੀ ਗੋਗੜ ਜ਼ਿਆਦਾ ਵਧੀ ਹੋਈ ਹੈ, ਜਿਹੜੇ ਕਹਿੰਦੇ ਜੀ ਖਹਿੜਾ ਛੱਡਣ ਦਾ ਨਾਂ ਨਹੀਂ ਲੈਂਦੀ, ਉਹਦੇ ਲਈ ਫਿਰ ਸਪੈਸ਼ਲ ਚੀਜ਼ ਹੈਗੀ ਹੈ। ਇਹ ਆ ਗਈ ਸਾਡੇ ਤੋਂ ਕਾਲੀ ਮਿਰਚ।
ਠੀਕ ਹੈ।
ਕਾਲੀ ਮਿਰਚ ਨੂੰ ਆਪਾਂ ਸਬੂਤੀ ਲੈ ਕੇ ਜੇ ਇਹਨੂੰ ਪੀਸ ਲਵਾਂਗੇ ਤੇ ਆਪਾਂ ਨੂੰ ਹੰਡਰਡ ਪਰਸੈਂਟ ਪਤਾ ਲੱਗ ਜਾਏਗਾ ਵੀ ਐਡਿਡ ਕਲਰ ਜਾਂ ਐਡਿਡ ਫਲੇਵਰ ਨਹੀਂ ਹੈਗਾ। ਇਹਦੀ ਇੱਕ ਚੁੰਡੀ ਲੈ ਕੇ ਤੇ ਇਹਨੂੰ ਪਿਆਜ਼ ਦੇ ਉੱਤੇ ਪਾ ਲੈਣਾ। ਦੇਖੋ ਇਦਾਂ ਕਰਕੇ ਇਹ ਆਹ ਬਣ ਗਿਆ ਜੀ ਬਿਲਕੁਲ ਫਾਰਮੂਲਾ ਤਿਆਰ ਬਰ ਤਿਆਰ। ਕਾਲਾ ਨਮਕ ਆਪਾਂ ਇੱਕ ਚੁੰਡੀ ਐਡ ਕਰਾਂਗੇ, ਇਹਦੇ ਨਾਲ ਵੀ ਸਾਡਾ ਜਿਹੜਾ ਡਾਈਜੈਸ਼ਨ ਸਿਸਟਮ ਹੈ ਉਹ ਫਾਸਟ ਹੋਏਗਾ ਤੇ ਆਪਾਂ ਨੂੰ ਜਿਹੜਾ ਨੁਸਖਾ ਫਾਰਮੂਲਾ ਉਹਦਾ ਭਰਪੂਰ ਅਸਰ ਮਿਲੇਗਾ। ਕਾਲੀ ਮਿਰਚ ਜਾਂ ਨਮਕ ਪਾਣਾ ਨਹੀਂ ਪਾਣਾ ਉਹ ਤੁਹਾਡੇ ਕੋਲ ਆਪਸ਼ਨਲ ਹੈ।